ਤੁਸੀਂ ਸਾਬੂਆਣਾ ਤੇ ਬਾਂਡੀਵਾਲ ਆਏ ਹੋ, ਕੀ ਇੱਥੇ ਹਾਲਾਤ ਹੈ ਔਰ ਕੀ ਕਹਿਣਾ ਚਾਹੋਗੇ?
ਜਿਹੜੀ ਅਬੁਲ ਖੁਰਾਣਾ ਡਰੇਨ ਤੇ ਸਪਾ ਡਰੇਨ ਜਿੱਥੇ ਆ ਕੇ ਇਹਨਾਂ ਦਾ ਸੰਗਮ ਹੋ ਜਾਂਦਾ ਹੈ, ਉਸ ਤੇ ਸਾਬੂਆਣਾ ਪਿੰਡ ਆ ਜਾਂਦਾ। ਉੱਥੇ ਕਾਫੀ ਵੱਡਾ ਸਾਰਾ ਪਾੜ ਪੈ ਗਿਆ। ਪਹਿਲਾਂ ਕੁਝ ਦਿਨ ਵੀ ਪਿਆ ਸੀ, ਉਦੋਂ ਬੰਨ੍ਹ ਲਿਆ ਸੀ, ਦੁਬਾਰੇ ਫੇਰ ਉਹਨੂੰ ਬੰਨ੍ਹਣ ਲਈ ਸਾਰੇ ਲੱਗੇ ਹੋਏ ਆ। ਇਹਦੇ ਨਾਲ ਹੀ ਜਿਹੜੀ ਅਬੁਲ ਖੁਰਾਣਾ ਡਰੇਨ ਹੈ, ਇਹਦੇ ਪਿੱਛੇ ਜਿੱਥੇ ਆਪਾਂ ਖੜ੍ਹੇ ਆ, ਇਸ ਤੋਂ ਕੋਈ 10-12 ਇੱਕ ਕਿੱਲੇ ਪਿਛਾਂਹ ਉੱਥੇ ਵੀ ਇੱਕ ਪਾੜ ਪਿਆ, ਉਸ ਨੂੰ ਵੀ ਜਿਹੜਾ ਕੱਲ੍ਹ ਦੇ ਲੱਗੇ ਹੈ ਤੋਂ ਨੇੜੇ ਹੈ। ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰੂੰ ਕਿ ਵਕਤ ਦਾ ਸਮਾਂ ਹੈ, ਮੁਸੀਬਤ ਦਾ ਸਮਾਂ, ਜਦੋਂ ਬਿਪਤਾ ਪੈ ਜੇ ਉਦੋਂ ਹਿਸਾਬ ਕਿਤਾਬ ਨਹੀਂ ਬਾਹਲੇ ਲਾਉਣੇ ਚਾਹੀਦੇ। ਆਪਾਂ ਉਹ ਲੋਕ ਆ ਜਿਹੜੇ ਪਾਣੀ ਟੁੱਟ ਜਾਂਦਾ ਸੀ ਤੇ ਚਾਦਰਾ ਸਿੱਟ ਕੇ ਲੋਕ ਖਾਲੇ ਵਿੱਚ ਵੜ ਜਾਂਦੇ ਸੀ। ਅੱਜ ਜੇ ਸਾਡੀ ਜ਼ਿੰਦਗੀ ਦਾ ਤੇ ਮੌਤ ਦਾ ਸਵਾਲ ਹੋਇਆ ਪਿਆ ਫਸਲਾਂ ਦਾ, ਤੇ ਸਾਨੂੰ ਉਹਦੇ ਵਿੱਚ ਜੁਟ ਕੇ ਇੱਕ ਦੂਸਰੇ ਨਾਲ ਲੱਗ ਕੇ ਤੇ ਇਸ ਤੇ, ਕਿਉਂਕਿ ਹੁਣ ਜਿਹੜਾ ਸਮਾਂ ਕਿਸੇ ਦੀ ਨਾ ਹੀ ਤਾਂ ਆਲੋਚਨਾ ਕਰਨ ਦਾ, ਉਹਦੇ ਵਿੱਚ ਹੀ ਤੁਰੇ ਜਾਵਾਂਗੇ ਤਾਂ ਆਪਾਂ ਲੰਮਾ ਸਮਾਂ ਲੰਘ ਜੂ। ਹੁਣ ਤਾਂ ਇਹ ਹੈ ਵੀ ਇਹਨੂੰ ਸੰਭਾਲ ਕੇ ਮੌਕੇ ਦਾ ਤੇ ਜਿਹੜਾ ਨੁਕਸਾਨ ਹੋਇਆ ਉਹਦੀ ਸਾਰੀ ਗਰਦੌਰੀ ਵਗੈਰਾ ਹੋ ਕੇ ਉਹ ਤਾਂ ਬਾਅਦ ਦੀਆਂ ਗੱਲਾਂ ਨੇ। ਅੱਜ ਜਿਹੜਾ ਹੈ ਅਸੀਂ ਇੱਕ ਦੂਸਰੇ ਦਾ ਜਿੱਥੇ ਲੋੜ ਹੈ ਪ੍ਰਸ਼ਾਸਨ ਵੱਲੋਂ, ਚਾਹੇ ਉਹ ਕੈਟਲ ਫੀਡ ਹੈ, ਚਾਹੇ ਉਹ ਰਾਸ਼ਨ ਹੈ, ਇਹ ਤੋਂ ਇਲਾਵਾ ਜੇ ਕੋਈ ਹੋਰ ਚੀਜ਼ ਦੀ ਲੋੜ ਹੈ ਸਾਡੇ ਪਸ਼ੂ ਪਾਲਣ ਮਹਿਕਮੇ ਵੱਲੋਂ, ਜਿਹੜੇ ਡਾਕਟਰਾਂ ਦੀ ਦਵਾਈਆਂ ਦੀ, ਜਿੱਥੇ ਦੂਸਰੇ ਪਾਸੇ ਮੈਡੀਕਲ ਸਹਾਇਤਾ ਦੀ ਲੋੜ ਆ, ਉਹ ਸਾਰੀ ਸਰਕਾਰ ਦੇਣ ਲਈ ਹਰ ਵਕਤ ਸਾਡੀ ਜਿਹੜੀ ਡਿਊਟੀ ਬਣਦੀ ਹੈ। ਇਹ ਤੋਂ ਇਲਾਵਾ ਬਹੁਤ ਸਾਰੇ ਲੋਕ, ਕਿਉਂ ਪੰਜਾਬ ਦੇ ਲੋਕ ਹਮੇਸ਼ਾ ਦੁੱਖ ਵੰਡਾਉਂਦੇ ਰਹੇ, ਇੱਕ ਦੂਸਰੇ ਦਾ ਤਾਂ ਵੰਡਾਉਣਾ ਸੀ, ਇਸ ਤਾਂ ਬਾਹਰਲਿਆਂ ਦਾ ਵੀ ਵੰਡਾਉਂਦੇ ਰਹੇ ਆ। ਜਿੱਥੇ ਆਪਣੀ ਸਹਾਇਤਾ ਲੈ ਕੇ ਤੁਸੀਂ ਆਪ ਦੇਖਦੇ ਹੋ ਆਸੇ-ਪਾਸੇ ਤੋਂ ਟਰਾਲੀਆਂ ਜਿਹੜੀਆਂ ਸੜਕਾਂ ਉਹਦੇ ਵਿੱਚ ਲੋਕ ਜਿਹੜੇ ਪਿੰਡਾਂ ਵਾਲੇ ਆਪਣੇ ਤੌਰ ਤੇ ਉਹ ਇਕੱਠਾ ਕਰਕੇ ਉਹਦੇ ਵਿੱਚ ਵੱਡਾ ਹਿੱਸਾ ਜਿਹੜੀ ਸੇਵਾ ਦੇ ਭਾਵਨਾ ਨਾਲ, ਕਿਉਂਕਿ ਵਕਤ ਪਾਇਆ ਰੱਬ ਨੇ ਤੇ ਆਪਾਂ ਸਾਰੇ ਭਰਾਵਾਂ ਨੇ ਉਸੇ ਪ੍ਰਮਾਤਮਾ ਦੇ ਅੱਗੇ ਅਰਦਾਸ ਵੀ ਕਰਨੀ ਹੈ ਤੇ ਵਕਤ ਨੂੰ ਵੰਡ ਕੇ ਇੱਕ ਦੂਸਰੇ ਦਾ ਜਿਹੜਾ ਨਿਵਾਰਨਾ ਵੀ ਹੈ। ਸੋ ਜਿਹੜੀ ਮੇਰੀ ਡਿਊਟੀ ਹੈ ਸਰਕਾਰ ਵੱਲੋਂ ਮੰਤਰੀ ਹੋਣ ਦੇ ਨਾਤੇ ਮੈਂ ਤੁਹਾਡੇ ਨਾਲ ਆ ਹਰ ਵਕਤ, ਕਿਸੇ ਵੇਲੇ ਟੈਲੀਫੋਨ ਕਰੋ। ਇਹ ਕੰਮ ਜਿਹੜਾ ਇੱਕ ਪਹਿਲਾਂ ਜਿਹੜਾ ਵੀ ਹੋਈ ਜਾ ਰਿਹਾ ਹੈ, ਉਸ ਤੋਂ ਇਲਾਵਾ ਵੀ ਜੇ ਕਿਸੇ ਗੱਲ ਦੀ ਹੋਰ ਲੋੜ ਹੋਈ ਤਾਂ ਉਹ ਵੀ ਸਰਕਾਰ ਦੇ।